ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਸੂਰਜ ਕੁੰਡ ਦੇ ਨਜ਼ਦੀਕ ਮੌਜੂਦ ਹਾਂ। ਆਹ ਸੜਕ ਜਿੱਥੇ ਬਲ ਜਿਹਾ ਪੈਂਦਾ ਹੈ, ਉੱਥੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਦਰਦਨਾਕ ਹਾਦਸਾ ਹੋਇਆ ਔਰ ਬੜੇ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇੱਕ ਪਰਿਵਾਰ ਉੱਜੜ ਗਿਆ। ਆ ਪਰਿਵਾਰਕ ਜਨ ਰੋਂਦੇ ਨਹੀਂ ਦੇਖੇ ਜਾ ਰਹੇ ਔਰ ਬਹੁਤ ਬੁਰਾ ਹਾਦਸਾ ਹੋਇਆ, ਬਹੁਤ ਮਾੜਾ ਹਾਦਸਾ ਹੋਇਆ ਔਰ ਦੇਖ ਕੇ ਖੁਦ ਆਪਣੇ ਆਪ ਨੂੰ ਵੀ ਤਕਲੀਫ ਮਹਿਸੂਸ ਹੋ ਰਹੀ ਹੈ। ਆ ਮਹਿੰਦਰਾ ਗੱਡੀ XUV 300 PB 36H 3939। ਦੱਸਿਆ ਜਾ ਰਿਹਾ ਇਸ ਗੱਡੀ ਵਿੱਚ ਇੱਕ ਫੈਮਿਲੀ ਸੀ, ਹਸਬੈਂਡ, ਵਾਈਫ ਤੇ ਬੱਚਾ, ਜੋ ਦੱਸਿਆ ਜਾ ਰਿਹਾ। ਤੇ ਸਾਹਮਣੇ ਉਹ 709 ਗੱਡੀ ਹੈ ਜੀ। ਤੇ ਤੁਸੀਂ ਜਿਹੜਾ accident ਦੇਖ ਸਕਦੇ ਹੋ ਕਿ ਆਹਮੋ ਸਾਹਮਣੇ ਦੀ ਟੱਕਰ ਹੈ, ਬਹੁਤ ਜ਼ਿਆਦਾ ਜ਼ਬਰਦਸਤ ਟੱਕਰ ਹੈ ਔਰ ਨੁਕਸਾਨ ਬਹੁਤ ਵੱਡਾ ਹੋ ਗਿਆ। ਗੱਡੀਆਂ ਦਾ ਤਾਂ ਹੋਇਆ ਹੀ ਹੈ, ਪਰ ਮਹਿੰਦਰਾ ਗੱਡੀ 'ਚ ਜਿਹੜਾ ਪਰਿਵਾਰ ਬੈਠਾ ਸੀ, ਨਾ ਪੂਰਾ ਹੋਣ ਵਾਲਾ ਘਾਟਾ। 709 ਗੱਡੀ ਦਾ ਨੰਬਰ ਹੈ PB 10 JD 1676। ਔਰ ਜੋ ਦੱਸਿਆ ਜਾ ਰਿਹਾ ਹੈ, ਹਾਲਾਂਕਿ ਅਸੀਂ ਮੌਕੇ ਤੇ ਮੌਜੂਦ ਨਹੀਂ ਸੀ, ਜੋ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਉਹ ਤੋਂ ਜੋ ਅੰਦਾਜ਼ੇ ਲੱਗ ਰਹੇ ਆ, ਕਹਿੰਦੇ ਕਿ ਆਹ ਗੱਡੀ ਆਪਣੀ ਸਾਈਡ ਤੇ ਆ ਰਹੀ ਸੀ 709। ਆ ਗੱਡੀ ਦੇ ਤੁਸੀਂ ਦੇਖ ਸਕਦੇ ਹੋ ਟਾਇਰ ਘਿਸਰੇ ਦੀ ਤਸਵੀਰ ਵੀ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀ ਹੋਣੀ ਹੈ, ਜੋ ਦੱਸਿਆ ਗਿਆ, ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰ ਰਹੇ। ਔਰ ਉਹ ਗੱਡੀ ਜਿਹੜੀ ਹੈ ਉਹ ਰਾਹੋਂ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਉਹ ਰਸਤਾ ਕਿਵੇਂ ਭਟਕ ਗਏ, ਇਸ ਸਾਈਡ ਤੇ ਕਿਵੇਂ ਆਏ, ਇਹ ਤਾਂ ਹੁਣ ਚਸ਼ਮਦੀਦ ਹੀ ਦੱਸ ਸਕਦੇ ਆ। ਪਰ ਹਾਦਸਾ ਬਹੁਤ ਜ਼ਬਰਦਸਤ ਹੋਇਆ। ਤੁਸੀਂ ਦੇਖੋ ਕਿ ਗੱਡੀ ਬੁਰੀ ਤਰ੍ਹਾਂ ਪਿੱਛੇ ਗਈ ਹੈ, ਸ਼ੀਸ਼ਾ ਟੁੱਟ ਗਿਆ ਔਰ ਨੁਕਸਾਨ ਬਹੁਤ ਵੱਡਾ ਹੋਇਆ। ਇੱਕ ਵਿਅਕਤੀ ਦੀ ਮੌਤ ਦੱਸੀ ਜਾ ਰਹੀ ਹੈ ਔਰ ਇੱਕ ਲੇਡੀ ਤੇ ਬੱਚਾ ਜਿਹੜਾ ਆ ਉਹ ਗੰਭੀਰ ਰੂਪ ਵਿੱਚ ਫੱਟੜ ਨੇ। ਹਾਲਾਂਕਿ ਦੱਸਿਆ ਜਿਹੜਾ 709 ਦਾ ਡਰਾਈਵਰ ਸੀ ਉਹ ਫਿਰ ਮੌਕੇ ਤੋਂ ਫਰਾਰ ਹੋ ਗਿਆ ਔਰ ਮੌਕੇ ਤੇ ਜਿਹੜੇ ਚਸ਼ਮਦੀਦ ਸੀਗੇ ਜਾਂ ਮੌਕੇ ਤੇ ਜਿਹੜੇ ਬਾਅਦ ਚ ਲੋਕ ਪਹੁੰਚੇ, ਉਹਨਾਂ ਨੇ ਬੜੀ ਜੱਦੋ-ਜਹਿਦ ਕੀਤੀ। ਜਿਹੜੇ ਵੀਰ ਨੇ ਸਾਨੂੰ ਵੀਡੀਓ ਵੀ ਭੇਜੀ, ਉਹਨਾਂ ਨੇ ਆਪ ਹਿੰਮਤ ਕਰਕੇ, ਉੱਦਮ ਕਰਕੇ ਜਿਹੜੇ ਲੋਕ ਇਸ ਗੱਡੀ ਵਿੱਚ ਫਸੇ ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ। ਹਾਂ, ਇੱਕ ਲੇਡੀ ਤੇ ਉਹਦੇ ਬੱਚੇ ਨੂੰ ਰਾਹੋਂ ਵਿਖੇ ਹਸਪਤਾਲ 'ਚ ਭੇਜਿਆ ਗਿਆ ਐਮਰਜੈਂਸੀ ਸਿਚੁਏਸ਼ਨ 'ਚ, ਉਹਨਾਂ ਦੇ ਕਾਫੀ ਗੰਭੀਰ ਸੱਟਾਂ ਨੇ ਔਰ ਇੱਕ ਵਿਅਕਤੀ ਨੂੰ Nawanshahr ਭੇਜਿਆ ਗਿਆ ਇੱਕ ਨਿੱਜੀ ਹਸਪਤਾਲ 'ਚ, ਜੋ ਬਹੁਤ ਅਨਫੋਰਚੂਨੇਟਲੀ ਦੱਸਿਆ ਜਾ ਰਿਹਾ, ਬਹੁਤ ਮੰਦਭਾਗਾ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਸ਼ਾਇਦ ਡੈਥ ਹੋ ਗਈ ਹੈ। ਤਾਂ ਮਨ ਤੇ ਸੱਟ ਵੀ। ਤੁਸੀਂ ਦੇਖੋ ਗੱਡੀ ਦੇ ਅੰਦਰ ਚਿਪਸ ਵਗੈਰਾ ਵੀ ਪਏ ਆ, ਬੂਟ ਵੀ ਨਜ਼ਰ ਆ ਰਹੇ ਔਰ ਇੱਕ ਪਰਿਵਾਰ ਖੁਸ਼ੀ-ਖੁਸ਼ੀ ਆ ਰਿਹਾ ਹੋਣਾ। 100 ਪਲੈਨਿੰਗਸ ਹੁੰਦੀਆਂ ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਅਗਰ ਦੇਖੋ ਤੁਸੀਂ, ਸਟੀਅਰਿੰਗ ਵੀਲ ਤੱਕ ਟੁੱਟ ਗਿਆ, ਡੈਸ਼ਬੋਰਡ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਲੇਡੀਜ਼ ਜਿਹੜੀ ਪੰਜਾਬੀ ਜੁੱਤੀ ਵੀ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ, ਬੂਟ, ਚੱਪਲਾਂ ਸਭ ਕੁਝ ਨਜ਼ਰ ਆ ਰਿਹਾ ਔਰ ਏਅਰ ਬੈਗ ਜਿਹੜੇ ਆ ਉਹਨਾਂ ਤੇ ਵੀ ਖੂਨ ਦਾ ਨਿਸ਼ਾਨ ਹੈ। ਸੋ ਬਹੁਤ ਜ਼ਬਰਦਸਤ ਟੱਕਰ ਹੋਈ ਹੈ।
ਜ਼ੋਰਦਾਰ ਟੱਕਰ ਹੁੰਦੀ ਹੈ ਔਰ ਬਹੁਤ ਮੰਦਭਾਗੀ ਗੱਲ ਇਹ ਕਹਿਣੀ ਪੈ ਰਹੀ ਹੈ ਕਿ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਜਦੋਂ ਇੱਦਾਂ ਦੀ ਗੱਲ ਕਰਦੇ ਆ, ਆਪਣੇ ਮਨ ਨੂੰ ਵੀ ਕਿਤੇ ਨਾ ਕਿਤੇ ਬਹੁਤ ਡੂੰਘੀ ਸੱਟ ਵੱਜਦੀ ਆ। ਔਰ ਜਿੰਨੇ ਇੱਥੇ ਲੋਕ ਮੌਜੂਦ ਨੇ, ਜਦੋਂ ਮੌਤ ਦੀ ਗੱਲ ਸੁਣਦੇ ਆ ਤਾਂ ਇੱਕ ਵਾਰ ਤਾਂ ਤਰਾਹ ਨਿਕਲ ਜਾਂਦਾ ਕਿ ਯਾਰ ਕਿਸ ਦੇ ਘਰ ਅੱਜ ਜਿਹੜਾ ਆ ਉਹ ਉਜਾੜਾ ਹੋ ਗਿਆ। ਤਿਉਹਾਰਾਂ ਦੇ ਦਿਨ ਹੈ, ਲੋਕੀ ਬਹੁਤ ਸਾਰੀਆਂ ਤਿਆਰੀਆਂ ਕਰਦੇ, ਪਰ ਆਹ ਜਦੋਂ ਇੱਦਾਂ ਦਾ ਹਾਲਾਤ ਬਣਦੇ ਆ ਤਾਂ ਮਨ 'ਚ ਬਹੁਤ ਤਕਲੀਫ ਹੁੰਦੀ ਹੈ। ਇੱਕ ਵਾਰੀ ਮੌਕੇ ਤੇ ਮੌਜੂਦ ਜਿਹੜੇ ਅਫਸਰ ਸਾਹਿਬਾਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਸਰ, ਕੀ ਸਿਚੁਏਸ਼ਨ ਬਣੀ ਜੀ ਇਹ?
ਸਿਚੁਏਸ਼ਨ, ਇਹ ਗੱਡੀ ਇਧਰੋਂ ਆ ਰਹੀ ਸੀ ਰਾਹੋਂ ਵੱਲੋਂ ਤੇ ਇਹ ਜਿਹੜਾ
ਠੀਕ ਹੈ ਜੀ। 407
709 ਆ।
ਓਕੇ।
ਇਹ ਜਿਹੜਾ ਇਹ ਆ ਰਿਹਾ ਸੀਗਾ ਇਧਰੋਂ ਆਪਣੇ Nawanshahr ਵੱਲੋਂ ਤੇ ਇਹ ਕਾਰ ਵਾਲੇ ਨੇ ਗਲਤ ਸਾਈਡ ਤੇ ਆ ਕੇ ਟੱਕਰ ਮਾਰੀ ਇਹਦੇ ਵਿੱਚ।
Nawanshahr ਵਾਲੀ ਸਾਈਡ ਤੋਂ। ਦੇਖਣ ਨੂੰ ਇਹ ਲੱਗ ਰਿਹਾ,
ਦੇਖਣ ਨੂੰ ਲੱਗ ਰਿਹਾ, ਔਰ ਉਹਨੇ ਕਾਫੀ ਦੂਰ ਤੋਂ ਪਿੱਛੋਂ ਬ੍ਰੇਕ ਤਾਂ ਮਾਰੀ ਹੈ, ਬਟ ਹੁਣ ਬਾਕੀ ਪਤਾ ਲੱਗੂਗਾ ਉਹਨਾਂ ਨੂੰ ਮਿਲ ਕੇ ਜਿਹੜੇ ਬੰਦੇ ਹਸਪੀਟਲ ਭੇਜ ਦਿੱਤੇ ਆ। ਮੈਂ ਹੁਣ ਹਸਪੀਟਲ ਜਾ ਰਿਹਾ, ਮੈਂ ਜਾ ਕੇ ਦੇਖਦਾ ਉਹਨਾਂ ਦੀ ਕੀ ਕੀ ਸਥਿਤੀ ਹੈ।
ਟ੍ਰੈਫਿਕ ਵਾਲੀ ਟੀਮ ਪਹਿਲਾਂ ਆ ਗਈ ਸੀ।
ਟ੍ਰੈਫਿਕ ਇੰਚਾਰਜ ਜਿਹੜਾ ਸੀ ਉੱਥੇ ਪਹੁੰਚ ਗਿਆ ਸੀਗਾ।
ਠੀਕ ਹੈ ਜੀ, ਕੁਛ ਅੰਦਾਜ਼ਾ ਹੈ ਗੱਡੀ 'ਚ ਕਿੰਨੇ ਲੋਕ ਸਵਾਰ ਸੀਗੇ?
ਇਹਦੇ ਵਿੱਚ ਤਿੰਨ ਸੀਗੇ ਲੋਕ ਤੇ ਇੱਕ ਬੱਚਾ ਸੀਗਾ।
ਠੀਕ ਹੈ ਜੀ, ਤੇ ਜਿਹੜਾ 709 ਵਾਲਾ ਡਰਾਈਵਰ ਹੈ ਭੱਜ ਗਿਆ ਜੀ।
ਉਹ ਉਹ ਭੱਜ ਗਿਆ ਜੀ, ਭੱਜ ਗਿਆ ਜੀ।
ਠੀਕ ਹੈ, ਤੇ ਹੁਣ ਕੀ ਤਫਤੀਸ਼ ਚੱਲ ਰਹੀ ਹੈ ਜੀ?
ਮੈਂ ਜਾ ਰਿਹਾ ਜੀ, ਹਸਪੀਟਲ ਜਾ ਰਿਹਾ, ਜਾ ਕੇ ਦੇਖਦਾ ਕੀ ਹਾਲਾਤ ਆ, ਉਸ ਹਿਸਾਬ ਨਾਲ ਫਿਰ ਤੁਹਾਨੂੰ ਬਰੀਫ ਦੇਵਾਂਗਾ।
ਪੀੜਤਾ ਦੇ ਹਾਲ। ਬਹੁਤ ਸ਼ੁਕਰੀਆ। ਸਾਥੀਓ, ਹੁਣ ਸਾਡੇ ਨਾਲ ਟ੍ਰੈਫਿਕ ਇੰਚਾਰਜ ਰਾਹੋਂ ਤੋਂ ਗੁਰਮੇਲ ਸਰ ਮੌਜੂਦ ਨੇ। ਗੁਰਮੇਲ ਸਰ, ਉਹਨਾਂ ਨੇ ਬੜੀ ਜੱਦੋ-ਜਹਿਦ ਕੀਤੀ, ਕੋਸ਼ਿਸ਼ ਕੀਤੀ, ਜਿੱਦੇ ਇਨਫੋਰਮੇਸ਼ਨ ਪਹੁੰਚਦੀ ਹੈ, ਦੱਸਿਆ ਜਾ ਰਿਹਾ ਕਿ ਤੁਰੰਤ ਪਹੁੰਚਦੇ ਆ। ਬਾਕੀ ਹਾਲ ਜੋ ਮੌਕੇ ਦਾ ਸੀ ਸਰ ਉਹਨਾਂ ਤੋਂ ਜਾਣਦੇ ਆ। ਸਰ, ਮੌਕੇ ਦੀ ਸਿਚੁਏਸ਼ਨ ਇੱਕ ਵਾਰੀ ਸਮਝਾ ਦਿਓ।
ਇਹ ਸਰ ਸਾਡਾ ਇੱਥੇ ਨਾ ਟ੍ਰੈਫਿਕ ਦਾ ਨਾਕਾ ਤਕਰੀਬਨ ਹੋਊਗਾ ਅੱਧਾ ਕਿਲੋਮੀਟਰ।
ਜੀ।
ਤੇ ਕਾਰ ਵਾਲਾ ਜਿੱਦਾਂ ਇੱਥੋਂ ਲੰਘਦੇ ਜਾਂਦੇ ਫਟਾਫਟ ਮੈਨੂੰ ਬਾਹਰੇ ਖੜੇ ਸੀ, ਮੈਨੂੰ ਕਹਿੰਦੇ ਇੱਕ accident ਹੋਇਆ ਤਾਂ ਥੋੜੀ ਦੂਰ। ਉਦੋਂ ਮੋਟਰਸਾਈਕਲ ਮੇਰੇ ਕੋਲ ਸਰਕਾਰੀ, ਲੈ ਕੇ ਫਟਾਫਟ ਇੱਥੇ ਮੌਕੇ ਤੇ ਆਏ ਤਾਂ ਪੰਜ ਚਾਰ ਬੰਦੇ ਜਿਹੜੇ ਖੇਤਾਂ ਵਾਲੇ ਸੀ, ਇਹਨਾਂ ਨੂੰ ਆਵਾਜ਼ ਬੜੀ ਜ਼ਬਰਦਸਤ ਹੋਈ ਹੈ ਤੇ ਫਟਾਫਟ ਅਸੀਂ ਤਾਕੀਆਂ ਖੋਲ ਕੇ, ਇੱਕ ਲੇਡੀ ਸੀ, ਇੱਕ ਮੁੰਡਾ ਹੋਊਗਾ 15 14 15 ਸਾਲ ਦਾ ਲਗਭਗ, ਇੱਕ ਬੰਦਾ ਜਿਹੜਾ ਚਲਾਉਂਦਾ ਸੀ ਗੱਡੀ।
ਜੀ,
ਤਿੰਨਾਂ ਨੂੰ ਹੀ ਫਟਾਫਟ ਚੱਕ ਕੇ ਪਹਿਲੇ ਬਾਹਰ ਕੱਢਿਆ ਤੇ ਖੂਨ ਨਾਲ ਲੱਥਪੱਥ ਸੀਗੇ ਤੇ ਲੱਗਦਾ ਸੀ ਜਿਵੇਂ ਗੱਡੀ ਓਵਰਟੇਕ ਕਰ ਦੇਣਗੇ, XUV ਗੱਡੀ ਹੈ ਤੇ ਉਧਰੋਂ ਕੈਂਟਰਾਂ ਦਾ ਹੀ ਭਰਿਆ ਹੋਇਆ, ਪਤਾ ਨਹੀਂ ਕੀ ਹੈ, ਹਾਂ 709 ਹੈ ਕਾਹਦਾ ਭਰਿਆ।
709
ਤੇ ਮੌਕੇ ਤੇ ਦੇਖ ਕੇ ਲੱਗਦਾ ਵੀ ਜ਼ਿਆਦਾ ਓਵਰਟੇਕ ਕਰ ਦੇਣਗੇ, ਜ਼ਬਰਦਸਤ accident ਹੋਇਆ ਇਹ। ਤੇ ਕਾਫੀ ਆਲੇ ਦੁਆਲੇ ਲੋਕੀ ਇਕੱਠੇ ਹੋ ਕੇ ਫਿਰ ਅਸੀਂ ਫਟਾਫਟ ਕੋਸ਼ਿਸ਼ ਕੀਤੀ ਵੀ ਜਿਹੜਾ ਨੇੜੇ ਹਸਪਤਾਲ ਨੇ ਉਹਨੂੰ ਫਸਟ ਏਡ ਦੇਣ ਲਈ ਐਂਬੂਲੈਂਸ ਆ ਗਈ ਸੈਣੀ ਹਸਪਤਾਲ ਤੋਂ ਜੀ। ਤੇ ਜਦੋਂ ਅਸੀਂ ਇੱਕ ਦੇਖਿਆ ਵੀ ਜਿਹੜਾ ਜ਼ਿਆਦਾ ਸੀਰੀਅਸ ਉਹਨੂੰ ਰਾਜੇ ਦੇ ਭੇਜੀ, ਉਹ ਵੀ ਐਂਬੂਲੈਂਸ ਆ ਗਈ 2 ਮਿੰਟ ਬਾਅਦ। ਤੇ ਇਹ ਜਦੇ ਮੌਕੇ ਤੇ ਪਹੁੰਚ ਗਈ ਤੇ 1-2 ਮਿੰਟ ਦੇ ਵਿੱਚ ਸੈਣੀ ਦੀ। ਤੇ ਲੇਡੀਜ਼ ਨੂੰ ਤੇ ਮੁੰਡੇ ਨੂੰ ਆਪਾਂ ਗੱਲਾਂ ਕਰਦੇ ਸੀ, ਉਹ ਕਲਾਉਂਦੇ ਸੀ, ਹਾਂ ਲੋਕ ਕਲਾਉਂਦੇ ਸੀ, ਹਾਂ ਹੋਸ਼ ਸੀਗੇ।
ਬੋਲਦੇ ਸੀ, ਹੋਸ਼ 'ਚ ਸੀ।
ਉਹਨਾਂ ਮੂੰਹ ਖੂਨ ਖਾਨ ਸਾਫ਼ ਕਰਕੇ ਤੇ ਲੋ ਇਹਨਾਂ ਦੀ ਸਹਾਇਤਾ ਨਾਲ ਲੋਕਾਂ ਦਾ ਆਪਾਂ ਚੱਕ ਕੇ ਉਹਨਾਂ ਐਂਬੂਲੈਂਸ 'ਚ ਭੇਜ ਕੇ ਸੈਣੀ ਹਸਪਤਾਲ ਭੇਜਤਾ। ਤੇ ਜਿਹੜਾ ਇੱਕ ਬੋਲਦਾ ਨਹੀਂ ਸੀ ਬੰਦਾ, ਲੱਗਦਾ ਸੀ ਜਿਵੇਂ ਉਹਦਾ ਸਾਹ ਚੱਲਦਾ ਹੈ, ਉਹਨੂੰ ਆਪਾਂ ਰਾਜੇ ਹਸਪਤਾਲ ਦੀ ਐਂਬੂਲੈਂਸ ਆਈ ਤੇ ਉਹਦੇ ਵਿੱਚ ਆਪਾਂ ਰਾਜਾ ਹਸਪਤਾਲ ਭੇਜ।
ਮਤਲਬ ਤੁਸੀਂ ਮਤਲਬ ਇੱਕ ਅੱਧਾ ਮਿੰਟ ਦੇ ਵਿੱਚ ਵਿੱਚ ਪਹੁੰਚ ਗਏ ਸੀ?
ਬਸ ਬਸ 1.5-2 ਮਿੰਟ ਦਾ ਇਹ ਤੋਂ ਬਾਅਦ ਨਾ ਪਹੁੰਚ ਗਏ ਸੀ ਲੋਕ।
ਪਹੁੰਚ ਗਏ, ਮਤਲਬ ਉਸ ਤੋਂ ਪਹੁੰਚ ਗਏ ਕਿ ਉਹਨਾਂ ਨੂੰ ਬਾਹਰ ਕੱਢਣ ਦੀ, ਇਵੈਕੂਏਟ ਕਰਨ ਦੀ ਗੱਲ ਸ਼ੁਰੂ ਕਰ ਦਿੱਤੀ।
ਹਾਂ, ਨਾਲੇ ਫਟਾਫਟ ਬਾਰੀਆਂ ਖੋਲੀਆਂ ਤੇ ਦੇਖੋ ਏਅਰ ਬੈਗ ਵੀ ਖੁੱਲੇ ਸੀ, ਉਹਦੇ ਜ਼ਿਆਦਾ ਗੱਡੀ ਵੀ ਭਾਰੀ XUV ਗੱਡੀ 500 ਤੇ ਏਅਰ ਬੈਗ ਖੁੱਲ੍ਹਣ ਦੇ ਬਾਵਜੂਦ ਵੀ ਸਮਝ ਨਹੀਂ ਲੱਗੀ ਵੀ ਕਿਵੇਂ ਜ਼ਿਆਦਾ ਇੰਜਰਡ ਹੋ ਗਿਆ ਬੰਦਾ, ਜਿੱਦਾਂ ਲੱਗਦਾ ਵੀ ਉਹ ਜਿਹੜਾ ਬੰਦਾ ਸੀਰੀਅਸ ਹੈ ਜ਼ਿਆਦਾ।
ਅੱਛਾ, ਜਿਹੜਾ ਬੰਦਾ ਗੱਡੀ ਚਲਾ ਰਿਹਾ ਸੀ ਉਹਦੇ ਸਿਰ ਤੇ ਸੱਟ ਸੀ ਕਿ?
ਹਾਂ, ਉਹਦੀ ਲੱਤਾਂ ਦੋਨੇ ਸਿਰ ਤੇ ਸੱਟ ਹੈ ਨਹੀਂ ਜੀ ਉਹਦੇ, ਕਿ ਉਹਦੀ ਲੱਤਾਂ ਦੋਨੇ ਫ੍ਰੈਕਚਰ ਸੀਗੀਆਂ, ਜਾਣੀ ਕਿ ਇਵੇਂ ਲੱਗਦਾ ਵੀ ਜਿਵੇਂ ਜ਼ਿਆਦਾ ਪ੍ਰੈਸ ਗੱਡੀ ਤੇਜ਼ ਵੱਜਣ ਨਾਲ ਨਾ ਉਹਦਾ ਸਿਰ ਨਾ ਕਿਤੇ ਅੱਗੇ ਵੱਜੇ, ਪਰ ਮੌਕੇ ਦਿਸਿਆ ਨਹੀਂ ਉਹਦੇ ਖੂਨ ਵਗੈਰਾ ਸਿਰ ਤੇ ਹੈ ਨਹੀਂ ਸੀਗਾ ਜੀ, ਗੁੱਜੀ ਗੁੱਜੀ ਸੱਟ ਲੱਗ ਗਈ ਉਹਦੇ।
ਅੱਛਾ ਜੀ, ਹਾਂ, ਅੱਛਾ। ਤੇ ਜਿਹੜੀ ਲੇਡੀ ਉਹ ਗੱਲ ਕਰ ਰਹੀ ਸੀ, ਬੱਚਾ ਵੀ ਗੱਲ ਕਰ।
ਹਾਂ, ਲੇਡੀ ਦੀ ਗੱਲ ਕਰਦੀ ਸੀ, ਲੇਡੀ ਦਾ ਸਿਰ ਵਾਂ ਬੱਚੇ ਵੀ ਗੱਲ ਕਰਦਾ ਸੀਗਾ ਜੀ, ਦੋਨੇ ਪਏ ਸੀ ਵੀ ਚੱਕਿਆ ਸੀ ਉਦੋਂ ਜਦੋਂ ਐਂਬੂਲੈਂਸ ਦੇ ਵਿੱਚ ਆਪਾਂ ਉਹਨਾਂ ਨੂੰ ਸਟ੍ਰੈਚਰ ਤੇ ਲਾ ਕੇ ਵਿੱਚ ਰੱਖਿਆ ਵੀ ਤਾਂ ਉਦੋਂ ਵੀ ਬੋਲਦੇ ਸੀ, ਗੱਲਾਂ ਕਰਦੇ ਜਾਂਦੇ ਸੀ ਬੋਲਣਾ।
ਚਲੋ ਤੁਸੀਂ ਮੌਕੇ ਤੇ ਪਹੁੰਚ ਕੇ ਬਾਹਰ ਕੱਢਣ ਦਾ ਉਪਰਾਲਾ ਕੀਤਾ, ਟ੍ਰੈਫਿਕ ਨਿਰੰਤਰ ਚੱਲਦਾ ਰਹੇ ਉਹਦੇ ਲਈ ਕੋਸ਼ਿਸ਼ਾਂ ਕੀਤੀਆਂ।
ਹਾਂ, ਬਹੁਤ ਜੀ ਬਹੁਤ ਲੋਕਾਂ ਨੇ ਬਹੁਤ ਸਾਥ ਦਿੱਤਾ ਜੀ। ਹਾਂ, ਟ੍ਰੈਫਿਕ ਆਪਾਂ ਨੂੰ
ਪਰ ਸਰ, ਜਿਵੇਂ ਸੜਕ ਨਾਗਵਲ ਬਹੁਤ ਪੈਂਦੇ ਆ, ਸਾਵਧਾਨੀ ਕਿਹੜੀ ਵਰਤਣੀ ਚਾਹੀਦੀ, ਕੀ ਕਹੋਗੇ ਆਮ ਲੋਕਾਂ ਨੂੰ?
ਇੱਥੇ ਨਾ ਥੋੜ੍ਹੇ ਦਰਖਤ ਨੇ ਨਹਿਰ ਤੋਂ ਲੈ ਕੇ ਇਹ ਦੋਨੇ ਮੋੜ, ਦੋਨੇ ਇਹਨਾਂ ਨੂੰ ਆਪਾਂ ਖਤਰਨਾਕ ਮੋੜ ਮੰਨਦੇ ਹਾਂ। ਇਹ ਜਿਹੜੇ ਆਪ ਦਰਖਤ ਨਾ, ਜੇ ਕਿਤੇ ਥੋੜ੍ਹਾ ਥੋੜ੍ਹਾ ਦਰਖਤਾਂ ਦੇ ਨਾਲ ਕਟਾਈ ਹੋ ਜਾਵੇ ਨਾ, ਜਿਹੜੇ ਜਦੋਂ ਲੋਕੀ ਓਵਰਟੇਕ ਕਰਦੇ ਨੇ ਜੀ, ਉਦੋਂ ਜ਼ਿਆਦਾ ਇੱਥੇ ਕਈ ਵਾਰੀ accident ਜਿਹੜਾ ਹੋਣ ਦਾ ਕਾਰਨ ਮੌਕੇ 'ਤੇ ਆ ਕੇ ਇਹ ਲੱਗਦਾ ਵੀ ਆਲੇ ਦੁਆਲੇ ਨਾ ਦਰਖਤ ਜ਼ਿਆਦਾ ਲੋਕਾਂ ਨੂੰ ਦਿਸ ਨਹੀਂ ਪਾ ਰਹੀਆਂ ਗੱਡੀਆਂ ਜਦੋਂ ਇੱਕ ਦੂਜੇ ਨੂੰ ਓਵਰਟੇਕ ਕਰਦੇ ਜੀ।
ਜੀ, ਓਵਰਟੇਕ ਕਰਨ ਵੇਲੇ ਦਿੱਕਤ ਹੈ
ਹਾਂ, ਓਵਰਟੇਕ ਕਰਨੇ।
ਜੀ। ਮੈਂ ਵੈਸੇ ਇੱਕ ਮੰਦਭਾਗੀ ਗੱਲ ਦੱਸ ਦਵਾਂ, ਸਰ ਹੁਣਾਂ ਨੇ ਤਾਂ ਬੜਾ ਉਪਰਾਲਾ ਕੀਤਾ, ਕੋਸ਼ਿਸ਼ ਕੀਤੀ ਕਿ ਵਿਅਕਤੀ ਦੀ ਜਾਨ ਬਚ ਸਕੇ, ਲੇਕਿਨ ਮੇਰੀ ਨਿੱਜੀ ਹਸਪੀਟਲ ਦੇ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਕਿ ਜਿਹੜਾ ਵਿਅਕਤੀ ਲੈ ਕੇ ਇੱਥੋਂ ਗਏ ਸੀਗੇ ਐਂਬੂਲੈਂਸ 'ਚ, ਉਹ ਬ੍ਰੌਡ ਡੈਡ ਹੀ ਹੈ, ਉਹਨਾਂ ਦੀ ਮੌਤ ਹੋ ਗਈ ਹੈ। ਸੋ ਬਹੁਤ ਅਫਸੋਸ ਹੋ ਰਿਹਾ ਇਹ ਗੱਲ ਕਹਿੰਦੇ ਹੋਏ। ਹਾਲਾਂਕਿ ਪ੍ਰਸ਼ਾਸਨ ਨੇ, ਜੋ ਲੋਕ ਮੌਕੇ ਤੇ ਮੌਜੂਦ ਸੀਗੇ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ, ਪਰ ਹੋਣੀ ਅੱਗੇ ਕਿਹਦੀ ਚੱਲਦੀ ਹੈ। ਸੋ ਇਹ ਨਾਗਬਲ ਹੈ, ਜਿਵੇਂ ਸਰ ਉਹਨਾਂ ਨੇ ਕਿਹਾ ਕਿ ਖਤਰਨਾਕ ਮੋੜ ਨੇ ਇਹਦੇ ਵਿੱਚ, ਇਹ ਜਿਹੜਾ ਰਾਹੋਂ ਤੋਂ Nawanshahr ਦਾ ਰਸਤਾ ਹੈ, ਸੜਕ ਹੈ। ਸੋ ਬੇਨਤੀ ਇੰਨੀ ਹੈ ਪ੍ਰਸ਼ਾਸਨ ਨੂੰ ਕਿ ਜਿਹੜੇ ਦਰਖਤ ਛਾਂਗਣ ਵਾਲਿਆਂ ਨੂੰ ਜ਼ਰੂਰ ਛਾਂਗਿਆ ਜਾਵੇ ਤਾਂ ਜੋ ਥੋੜਾ ਵਿਜ਼ਨ ਪ੍ਰੋਪਰ ਬਣੇ, ਕਿਉਂਕਿ ਕਲੈਰਿਟੀ ਨਹੀਂ ਆਉਂਦੀ ਜਦੋਂ ਇੱਥੋਂ ਗੱਡੀ ਲੈ ਕੇ ਜਦੋਂ ਜਾਂਦੀ ਹੈ, ਓਵਰਟੇਕ ਕਰਨੀ ਆ ਜਾਂ ਟੂ ਵੀਲਰ ਤੇ ਓਵਰਟੇਕ ਕਰਨਾ, ਤਾਂ ਅੱਗੇ ਜਿਹੜਾ ਰਸਤਾ ਨਜ਼ਰ ਨਹੀਂ ਆਉਂਦਾ, ਜਿਹਦੇ ਕਰਕੇ ਹਾਦਸਿਆਂ ਦਾ ਹੋਰ ਕਾਰਨ ਵੀ ਬਣ ਸਕਦਾ। ਆਹ ਤੁਸੀਂ ਦੇਖੋ ਕਿ ਇੱਕ ਪਰਿਵਾਰ ਉੱਜੜ ਗਿਆ। ਸੋ ਇਹਦੀ ਆਲੇ ਦੁਆਲੇ ਜ਼ਰੂਰ ਸਫਾਈ ਬਹੁਤ ਹੋਣੀ ਚਾਹੀਦੀ ਹੈ, ਬਹੁਤ ਜਲਦੀ ਹੋਣੀ ਚਾਹੀਦੀ ਹੈ। ਤਾਂ ਇਹ ਸਰ ਹੁਣ ਨੇ ਬੇਨਤੀ ਕੀਤੀ ਤਾਂ ਅਸੀਂ ਉਸ ਬੇਨਤੀ ਨੂੰ ਰਿਪੀਟ ਵੀ ਕਰ ਦਿੰਦੇ ਹਾਂ ਔਰ ਆਖਰ 'ਚ ਫਿਰ ਤੋਂ ਬਹੁਤ ਅਫਸੋਸ ਹੈ।